ਪੰਜਾਬ ਦੇ ਵਿੱਤ, ਯੋਜਨਾ, ਆਬਕਾਰੀ ਅਤੇ ਕਰ ਮੰਤਰੀ ਐਡਵੋਕੇਟ ਹਰਪਾਲ ਸਿੰਘ ਚੀਮਾ ਨੇ ਐਲਾਨ ਕੀਤਾ ਕਿ ਸੂਬੇ ਨੇ ਨਵੰਬਰ ਦੋ ਹਜ਼ਾਰ ਤੇਈ ਦੇ ਮੁਕਾਬਲੇ ਨਵੰਬਰ ਦੋ ਹਜ਼ਾਰ ਚੌਵੀ ਦੌਰਾਨ ਨੈਟ ਜੀਐਸਟੀ ਪ੍ਰਾਪਤੀ ਵਿੱਚ ਬਾਹਠ ਦਸ਼ਮਲਵ ਤਿਰਾਨਵੇਂ ਫੀਸਦੀ ਦਾ ਪ੍ਰਭਾਵਸ਼ਾਲੀ ਵਾਧਾ ਦਰਜ ਕੀਤਾ। ਇਸ ਤੋਂ ਇਲਾਵਾ ਇਸ ਵਿੱਤੀ ਸਾਲ ਦੌਰਾਨ ਨਵੰਬਰ ਤੱਕ ਕੁੱਲ ਜੀਐਸਟੀ ਪ੍ਰਾਪਤੀ ਵਿੱਚ ਵਿੱਤੀ ਸਾਲ ਦੋ ਹਜ਼ਾਰ ਤੇਈ ਚੌਵੀ ਦੀ ਇਸੇ ਮਿਆਦ ਦੇ ਮੁਕਾਬਲੇ ਦਸ ਦਸ਼ਮਲਵ ਤੀਹ ਪ੍ਰਤੀਸ਼ਤ ਵਾਧਾ ਦਰਜ ਕੀਤਾ ਗਿਆ। ਕੈਬਨਿਟ ਮੰਤਰੀ ਨੇ ਦੱਸਿਆ ਕਿ ਇਸ ਸਾਲ ਨਵੰਬਰ ਵਿੱਚ ਕੁੱਲ ਜੀਐਸਟੀ ਦੀ ਪ੍ਰਾਪਤੀ ਦੋ ਹਜ਼ਾਰ ਚਾਰ ਸੌ ਸਤੱਤਰ ਦਸ਼ਮਲਵ ਸੈਂਤੀ ਕਰੋੜ ਰੁਪਏ ਹੈ, ਜੋ ਨਵੰਬਰ ਦੋ ਹਜ਼ਾਰ ਤੇਈ ਵਿੱਚ ਪ੍ਰਾਪਤ ਪੰਦਰਾਂ ਸੌ ਵੀਹ ਦਸ਼ਮਲਵ ਪਚਵੰਜਾ ਕਰੋੜ ਦੇ ਮੁਕਾਬਲੇ ਨੌ ਸੌ ਛਪੰਜਾ ਦਸ਼ਮਲਵ ਬਿਆਸੀ ਕਰੋੜ ਦਾ ਵਾਧਾ ਦਰਸਾਉਂਦਾ ਹੈ। ਉਹਨਾਂ ਕਿਹਾ ਕਿ ਇਸ ਵਿੱਤੀ ਸਾਲ ਵਿੱਚ ਨਵੰਬਰ ਤੱਕ ਕੁੱਲ ਜੀਐਸਟੀ ਕੁਲੈਕਸ਼ਨ ਪੰਦਰਾਂ ਹਜ਼ਾਰ ਤਿੰਨ ਸੌ ਬਾਨਵੇਂ ਦਸ਼ਮਲਵ ਉਨਾਸੀ ਕਰੋੜ ਰੁਪਏ ਹੈ, ਜੋ ਕਿ ਵਿੱਤੀ ਸਾਲ ਦੋ ਹਜ਼ਾਰ ਤੇਈ ਚੌਵੀ ਦੀ ਇਸੇ ਮਿਆਦ ਵਿੱਚ ਪ੍ਰਾਪਤ ਤੇਰਾਂ ਹਜ਼ਾਰ ਨੌ ਸੌ ਪਚਵੰਜਾ ਦਸ਼ਮਲਵ ਅਠੱਤੀ ਕਰੋੜ ਰੁਪਏ ਦੇ ਮੁਕਾਬਲੇ ਇੱਕ ਹਜ਼ਾਰ ਚਾਰ ਸੌ ਸੈਂਤੀ ਦਸ਼ਮਲਵ ਇਕਤਾਲੀ ਕਰੋੜ ਰੁਪਏ ਦੇ ਵਾਧੇ ਨੂੰ ਦਰਸਾਉਂਦਾ ਹੈ। ਉਹਨਾਂ ਨੇ ਦੱਸਿਆ ਕਿ ਇਸ ਸਾਲ ਨਵੰਬਰ ਵਿੱਚ VAT, C S T, G S T, P S D T ਅਤੇ ਆਬਕਾਰੀ ਵਿਭਾਗ ਤੋਂ ਕੁੱਲ ਕੁਲੈਕਸ਼ਨ ਚਾਰ ਹਜ਼ਾਰ ਚਾਰ ਦਸ਼ਮਲਵ ਛਿਆਨਵੇਂ ਕਰੋੜ ਰੁਪਏ ਹੈ, ਜਦੋਂ ਕਿ ਨਵੰਬਰ ਦੋ ਹਜ਼ਾਰ ਤੇਈ ਵਿੱਚ ਤਿੰਨ ਹਜ਼ਾਰ ਛੱਬੀ ਦਸ਼ਮਲਵ ਛਿਆਸੀ ਕਰੋੜ ਰੁਪਏ ਸੀ। ਉਹਨਾਂ ਕਿਹਾ ਕਿ ਇਸ ਵਿੱਤੀ ਵਰ੍ਹੇ ਦੌਰਾਨ ਨਵੰਬਰ ਤੱਕ ਕੁੱਲ ਆਬਕਾਰੀ ਮਾਲੀਆ ਛੇ ਹਜ਼ਾਰ ਸੱਤ ਸੌ ਤੇਤੀ ਦਸ਼ਮਲਵ ਸੰਤਾਲੀ ਕਰੋੜ ਰੁਪਏ ਰਿਹਾ, ਜਦੋਂ ਕਿ ਵਿੱਤੀ ਸਾਲ ਦੋ ਹਜ਼ਾਰ ਤੇਈ ਚੌਵੀ ਦੀ ਇਸੇ ਮਿਆਦ ਦੌਰਾਨ ਇਹ ਪੰਜ ਹਜ਼ਾਰ ਨੌ ਸੌ ਉਣੰਜਾ ਦਸ਼ਮਲਵ ਚੁਰਾਸੀ ਕਰੋੜ ਰੁਪਏ ਸੀ। ਇਸ ਤਰ੍ਹਾਂ ਸੂਬੇ ਨੇ ਇਸ ਵਿੱਤੀ ਸਾਲ ਆਬਕਾਰੀ ਤੋਂ ਸੱਤ ਸੌ ਤਿਰਾਸੀ ਦਸ਼ਮਲਵ ਤਰੇਹਠ ਕਰੋੜ ਰੁਪਏ ਹੋਰ ਕਮਾਏ।